ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ YouTube channel ਵਾਲਿਆਂ ਨੂੰ, welcome ਆ ਜੀ ਆਪਣੇ Pigeons lover in Punjab ਤੇ। ਅੱਜ ਆਏ ਹੋਏ ਆ ਆਪਾਂ ਜੀ ਪਿੰਡ ਮੋਦੇ ਬਾਜੀ ਦੇ ਤੇ ਆਹ ਦੇਖੋ ਜੀ ਰੌਣਕ ਲੱਗੀਆਂ ਹੋਈਆਂ ਰੌਣਕਾਂ। ਇਹ ਵੀਰ ਸੋਨੂ ਕੇ ਘਰੇ ਜਿਹੜੀ ਬਾਜੀ ਉੱਡਣ ਡਈ ਆ, ਪੰਮਾ ਵੀਰ। ਲਓ ਜੀ, ਟਾਈਮ 5:30 ਦਾ ਹੋ ਚੱਲਿਆ ਜੀ, 5:30 ਲੱਗਣੀਆਂ ਟਾਂਗੀਆਂ ਤੇ 15 ਮਿੰਟ ਰਹਿ ਗਏ ਜੀ। ਕੱਲ੍ਹ ਉੱਡੂਗੀ ਦੂਸਰ ਜੀ। 37 ਕਬੂਤਰ ਜਿਹੜੇ ਆ ਸ਼ਾਮਲ ਆ, ਦੋਵਾਂ ਤੇ ਟਾਈਮ ਆ। ਤੇ ਲਓ ਜੀ, ਕਰਾਉਨੇ ਤੁਹਾਡਾ ਸ਼ੌਂਕ। ਲਾਈਵ ਆਪਾਂ ਚਲਾਇਆ ਸੀ, ਵੇਖਿਓ ਸਾਰੇ ਵੀਰ, ਜਿੰਨੇ ਵੀਰ ਜੁੜੇ ਆਪਣੇ YouTube live ਤੇ। ਆਹ ਦੇਖੋ ਜੀ, ਜਾਂਦੇ ਕਬੂਤਰ, ਆ ਜਾਂਦੇ ਕਬੂਤਰ, ਬਹੁਤ ਸੱਟ।
ਲਓ ਜੀ, ਕਰਨ ਮਾਲੂਵਾਲ ਆਵੇ ਇੱਕ ਬੰਦਾ ਬਈ। ਬਾਅਦ ਦੇ ਵਿੱਚ ਭਰਾ ਸਾਡੇ ਗੁੱਸਾ ਨਾ ਕਰਿਓ, 5 ਵੱਜ ਕੇ 20 ਮਿੰਟ ਤੇ ਕਰਨ ਕਹਿੰਦਾ ਕਬੂਤਰ ਕੱਟਿਆ ਜਾਊਗਾ, ਨੋਟ ਕਰਿਓ ਜੀ।
ਕਬੂਤਰ ਬਹੁਤ ਸੈੱਟ ਉੱਡਣ ਡਿਆ ਜੀ ਹਲੇ।
ਨਿਗਾਹ ਕਬੂਤਰ ਦੀ ਰੰਗ ਦੀ। ਮੱਦੀ ਵਾਲਾ ਜਸ਼ਨ ਸਾਰੰਗੜਾ ਬੋਲਦੇ ਨਾ।
ਆਹੋ, ਪਤਾ ਲੱਗ ਗਿਆ।
ਹਾਂਜੀ ਬਾਈ, ਜਸ਼ਨ ਸਾਰੰਗੜਾ, ਜਸ਼ਨ ਸਾਰੰਗੜਾ ਭਰਾ ਬਣ ਕੇ ਕਬੂਤਰ ਦੀ ਨਿਗਾਹ ਰੱਖਿਓ ਜੀ। ਲੱਡੂ ਬਾਈ ਕਰ ਲਿਓ ਨਿਗਾਹ ਤੇ ਭਰਾ ਮੇਰਾ।
ਆ ਵੀਰ ਜੀ, ਕਾਪੀ ਵਾਲੇ ਵੀਰ।
ਦੇਖ ਬਈ ਜਸ਼ਨ।
ਆ ਵੀਰ ਸਾਡਾ ਅੰਗਰੇਜ਼ ਕਮੈਂਟਰ ਜੀ, ਪੰਜਾਬ ਦੇ ਖੇਡ ਮੇਲਿਆਂ ਦੇ ਤੁਸੀਂ ਦੇਖਿਆ ਹੋਣਾ।
ਮਾਰ ਲਾ ਨਿਗਾਹ ਜਸ਼ਨ ਸਿਆਂ, ਆਓ ਖੁਦ ਦੇ ਮੈਨੂੰ ਲੱਗਦਾ ਝੁਕ ਗਿਆ ਤੇਰਾ। ਜਸ਼ਨ ਸਾਰੰਗੜੇ ਬੜੇ ਵੀਰ ਸਾਡੇ ਦਾ ਕਬੂਤਰ।
ਕੱਟ ਦੋ।
ਦਿਸਿਆ ਨਹੀਂ, ਕੱਟਿਆ ਗਿਆ ਜੀ। ਜਸ਼ਨ ਬਾਈ, ਨੋਟ ਕਰ ਦੋ, ਕਬੂਤਰ ਕੱਟਿਆ ਗਿਆ ਜੀ।
ਅੱਗੋਂ ਹੁਣ ਕਰਮਾਂ ਵੀ ਲੜਨੇ ਆ ਇੱਥੇ। ਔਰ 15 ਮਿੰਟਾਂ ਨਾਲ ਕਬੂਤਰ ਨੂੰ ਬਹੁਤ ਥੋੜਾ ਭੱਜਣ ਲੱਗੀ ਕਿਤੇ।
ਲਓ ਜੀ, ਸਾਰੇ ਵੀਰ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਆਪਾਂ ਇਦਾਂ ਹੀ ਤੁਹਾਡਾ ਸ਼ੌਂਕ ਕਰਾਉਂਦੇ ਰਹੀਏ। ਆ ਫਿਰਦੇ, ਤੁਹਾਨੂੰ ਲਿਆ ਕੇ ਦਿਖਾਉਣਾ ਵਿੱਚ। ਇਹ ਆ ਫਿਰਦੇ ਜਾਨਵਰ, ਆ ਫਿਰਦੇ, ਆ ਲੰਮੇ ਗਏ ਜਾਨਵਰ। 37 ਕਬੂਤਰ ਸ਼ਾਮਲ ਆ ਜੀ ਇਸ ਟਾਈਮ। ਚੁੱਕ ਲਾ ਫੋਨ ਭੈਣ। ਛਾਵੇਂ ਜਾ ਕੇ ਚੁੱਕੂਗਾ। ਸੁਖਰਾਜ ਵੀਰ, ਟਾਈਮ ਕਿੰਨਾ ਆ? ਵੇਖੀਂ ਟਾਈਮ। 5:19। 5:19।
ਕਈ ਭਲੇ ਤੁਹਾਡੀ ਦੀ ਮਰ ਗਿਆ ਦਾਦਾ ਨਹੀਂ ਆ।
5:19 ਹੋ ਗਏ ਜੀ, 5:30 ਲੱਗ ਜਾਣੀਆਂ ਇਹ ਟਾਂਗੀਆਂ।
ਲਓ ਬਾਈ ਜੀ, ਨੋਟ ਕਰ ਲਓ, ਕਰਨ ਮਾਲੂਵਾਲ ਕਬੂਤਰ ਕੱਟਿਆ ਗਿਆ ਜੀ। ਕਰਨ ਮਾਲੂਵਾਲ ਦਾ ਕਬੂਤਰ ਕੱਟਿਆ ਗਿਆ ਜੀ, ਇਹ ਨੋਟ ਕਰ ਲਿਓ ਭਰਾ ਮੇਰੇ। ਲੈ ਇੱਧਰ ਕਹਿੰਦੇ ਮਾਝੇ ਦਾ ਲੁਧਿਆਣੇ ਵੀ ਪੁੱਜ ਗਿਆ ਮੇਰੇ ਵੀਰੇ। ਛੱਡਣ ਪਿੰਡ ਦੀ ਧਰਤੀ ਦਾ ਕਹਿੰਦੇ ਸੇਵਕ ਵੀ ਪੁੱਜਿਆ ਹੋਇਆ ਮੇਰੇ ਵੀਰੇ। ਇਹ ਕਹਿੰਦੇ ਫੋੜਾਂ ਦਾ ਜੇਤੂ, ਕੈਂਠਿਆਂ ਦਾ ਜੇਤੂ। ਇਹ ਮੇਰੇ ਵੀਰੇ ਕਹਿੰਦੇ ਸੋਨੇ ਦੇ ਕੈਂਠਿਆਂ ਦਾ ਜੇਤੂ ਕਹਿੰਦੇ ਪੁੱਜਿਆ ਹੋਇਆ। ਪਿਛਲੇ ਸੀਜ਼ਨ ਤੇ ਐਤਕੀ ਸੀਜ਼ਨ ਮੇਰੇ ਵੀਰੇ ਕਹਿੰਦੇ ਬਹੁਤ ਚੰਗੀਆਂ ਬਾਜ਼ੀਆਂ ਜਿੱਤੀਆਂ ਸੇਵਕ ਛੱਡਣ ਵਾਲੇ ਨੇ। ਕੁੜੀਆਂ ਮਾਝੇ ਦਾ ਲੁਧਿਆਣਾ ਕਹਿੰਦੀ ਆ, ਇਹ ਕਹਿੰਦੇ ਛੱਡਣ ਪਿੰਡ ਦੀ ਧਰਤੀ ਤੇ ਪੁੱਜਿਆ ਕਹਿੰਦੇ ਸੇਵਕ, ਜਿਹਦੇ ਜਿਹੜੇ ਵੱਡੇ ਜਰਾਨੇ ਆ ਮੇਰੇ ਵੀਰੇ ਤੇ ਫੌੜ ਪਿੰਡ ਦੇ ਜੱਜ ਦੇ ਨਾਲ। ਬਾਈ ਜਿਹੜੇ ਜਿਹੜੇ ਸੇਵਕ ਨੂੰ ਪਿਆਰ ਕਰਦੇ, ਕਰੀ ਤਾੜੀ ਮਾਰ ਦਿਓ ਜ਼ੋਰ ਨਾਲ ਮੇਰੇ ਵੀਰੋ। ਇਹ ਕਹਿੰਦੇ ਮਾਝੇ ਦਾ ਬੱਬਰ ਸ਼ੇਰ ਹੈ, ਇਹਦੇ ਕਬੂਤਰ ਬਾਈ ਦਾ ਵੱਡਾ ਮੱਲ ਪੁੱਜਿਆ ਹੋਇਆ ਛੱਡਣ ਦੀ ਧਰਤੀ ਤੋਂ। ਸੇਵਕ ਵੀ ਕਹਿੰਦੇ ਪੁੱਜ ਗਿਆ ਮੇਰੇ ਵੀਰੋ, ਜਿਹਨੇ ਨੀਲੇ ਫੋੜ ਦੇ ਪੱਗੜੀ ਦੀ ਧਰਤੀ ਦੇ ਹੁਕਾਰਾ ਬਣਾਏ ਸੀਗੇ। ਕਿਤੇ ਐਕਟੀਵੇ ਦੀਆਂ ਗੱਲਾਂ ਹੁੰਦੀਆਂ, ਕਿਤੇ ਸੋਨੇ ਦੇ ਕੈਂਠਿਆਂ ਜਿੱਤਦਾ ਮੇਰੇ ਵੀਰੋ। ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਾਂਗੇ ਵੀਰ ਸਾਡੇ ਦਾ, ਛੱਡਣ ਪਿੰਡ ਵਾਲੇ ਸੇਵਕ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ।
ਕਿੱਥੇ ਸੋਨੂ ਵੀਰ?
ਹਾਂ।
ਓਏ, ਕਿੱਥੇ ਲਾਈਆਂ ਜੇ?
ਅੱਛਾ, ਉਹ ਫੜ ਲਓ ਜਿਹੜੇ ਕਾਬੂ ਤੇ ਕਰ ਲਓ।
ਚੜ੍ਹ ਗਏ ਟਿਕਾਣੇ ਟਾਵਰ ਵਾਲੇ ਨੂੰ? ਅੱਜ ਜਾ ਹੁਣ ਖੱਟੇ ਜਾਲ ਵਾਲੇ ਘਰੇ। ਹਾਂ।
ਲਾਗੇ ਕਿੱਧਰ ਨੂੰ? ਟਾਵਰ ਵੱਲ ਨੂੰ ਕਿ ਮੇਰੇ ਵੱਲ ਨੂੰ?
ਚੱਲ ਕੋਈ ਨਹੀਂ, ਜਿਹੜੇ ਬਹਿ ਗਏ ਬਹਿ ਗਏ, ਜਿਹੜੇ ਸਾਂਭ ਲਿਆ ਉਹ।
ਤੁਸੀਂ ਕਿੱਥੇ ਦੇ ਕਰਕੇ ਜੇ, ਪਤਾ ਲੱਗੇ ਤੁਹਾਡਾ।
ਕੋਈ ਨਹੀਂ, ਕਰ ਲਓ।
ਕਿਹਦੇ ਘਰੇ ਜੇ? ਮੈਂ ਵੀ ਆਊਂਗਾ।
ਉਹ ਨਹੀਂ ਨਹੀਂ।
ਅੱਛਾ, ਹਾਂ ਜੇ, ਹਾਂ ਜੇ, ਠੀਕ ਆ।
ਬਾਅਦ ਵਿੱਚ ਕਿਹਾ।
ਇੱਥੇ ਜੇ?
ਮੰਗੇ ਵਾਲਾ, ਮੰਗੇ ਵਾਲਾ। ਉਹ ਇੱਥੇ ਉੱਡਣ ਡਿਆ।
ਉਹ ਕਿੱਥੇ ਸੋਨੂੰ? ਹਾਂ, ਸਾਹਮਣੇ। ਮੈਂ ਮੋਹਰ ਮਾਰ ਕਿੱਥੇ?
ਉਹ ਮੋਹਰ ਤੁਹਾਡੇ ਵੀਰ ਨੇ ਫੜੀ, ਕਿੱਧਰ ਗਿਆ ਉਹ?
ਓਏ ਮੇਰੇ ਕੋਲ ਨਹੀਂ, ਉਹ ਸਵੇਰੇ।
ਆਹੋ।
ਇੱਥੇ ਲਿਆ ਦੇ ਤੇ। ਤੂੰ ਜੋੜੀ ਵਿਖਾ ਕਿੱਥੇ ਈ? ਜੋੜੀ ਵਿਖਾ ਕੇ।
ਉਹ ਵੀ ਲਿਆ ਕੇ ਦਵਾਂ। ਅੱਛਾ, ਦੋਵੇਂ ਹੀ ਉਹਦੇ ਕੋਲ।
ਕਿਹੜੀ ਲਾਈ ਆ? ਲਾਈ ਸਰੇ?
ਇਹੋ ਲੱਗੀ ਆ। ਬਦਲਣੀ ਜੇ ਹੁਣ?
ਆਹੋ। ਹੈਗੀ ਜੀ, ਬਦਲ ਦੇ।
ਉਹ ਜਿਹੜੀ ਫਿਰ ਦੂਜੀ ਜਿਹੜੀ ਵੱਡੀ ਵਾਲੀ ਖਰੰਚ ਆਏ ਆ।
ਉਹ ਕੱਲੀ ਮੋਹਰ ਕੱਢ ਲੈ, ਇਸ ਤੋਂ ਲਾ ਲਾ ਲਈ ਜਾਣਗੇ। ਕੱਲੀ ਮੋਹਰ ਲੈ ਆ ਵਿੱਚੋਂ ਕੱਢ ਕੇ।
ਲੱਗਦੀ ਨਹੀਂ ਭਾਈ ਨੂੰ ਕੋਈ ਸਵੇਰੇ ਲਾਉਂਦਾ ਸੀ।
ਕੱਲੀ ਉਹ ਚੋਂ ਕੱਢ ਲਿਆ ਨਾ ਮੋਹਰ। ਸ਼ਾਹੀ ਨਾਲ ਲਈ ਜਾਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਆਪਣੀਆਂ ਵੀਡੀਓ ਦੇਖਣ ਲਈ, ਤੇ ਜੁੜੇ ਰਹੋ ਜੀ ਹੋਰ ਵੀਡੀਓ ਲਈ ਆਪਣੇ ਚੈਨਲ ਤੇ। ਤੇ ਢਾਂਗੇ ਦੀਆਂ ਵੀਡੀਓ ਵੱਖਰੀ ਪਾਵਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਇੰਨਾ ਪਿਆਰ ਦੇਣ ਲਈ।